ਕਿ ਇੱਕ ਮਹਾਤਮਾ ਨੇ ਤੇ ਉਹਨਾਂ ਨੇ ਲਿਆ ਕੇ ਇੱਕ ਹੀਰਿਆਂ ਦਾ ਭਰਿਆ ਹੋਇਆ ਥਾਲ ਜਿੱਥੇ ਬੈਠੇ ਸੀ ਅੱਗੇ ਰੱਖ ਦਿੱਤਾ। ਹਜ਼ਾਰਾਂ ਰੁਪਏ ਦੇ ਹੀਰੇ ਉਹਦੇ ਵਿੱਚ, ਇੱਕ ਹੀਰੇ ਦਾ ਹੀ ਮੁੱਲ ਬੇਅੰਤ ਹੁੰਦਾ। ਭਰਿਆ ਹੋਇਆ ਹੀਰਿਆਂ ਦਾ ਹਾਰ ਰੱਖ ਦਿੱਤਾ, ਆਪ ਉਵੇਂ ਜਿਵੇਂ ਬੈਠੇ। ਇੱਕ ਕੋਈ ਪ੍ਰੇਮੀ ਆਇਆ ਤੇ ਉਹਨੇ ਹਾਰ ਥਾਲ ਚੁੱਕਿਆ, ਬਾਬਾ ਜੀ ਦੇਖ ਰਹੇ ਨੇ, ਚੁੱਕੀ ਜਾਂਦਾ, ਕੋਲੋਂ ਚੁੱਕ ਕੇ ਲੈ ਗਿਆ। ਇਹ ਜਦੋਂ ਸ਼ੇਰ ਸਿੰਘ ਜੀ ਨੂੰ ਪਤਾ ਲੱਗਿਆ, ਮਹਾਰਾਜ ਸ਼ੇਰ ਸਿੰਘ ਨੂੰ, ਉਸ ਵੇਲੇ ਕਹਿਣ ਲੱਗੇ ਵੀ ਇਹ ਤਲਾਸ਼ੀਆਂ ਲਓ, ਕੌਣ ਲੈ ਗਿਆ ਜਾ ਕੇ, ਤਲਾਸ਼ੀਆਂ ਲੈ ਰਹੇ ਨੇ। ਬਾਬਾ ਜੀ ਨੇ ਬੁਲਾਇਆ, ਕਹਿੰਦੇ ਤਲਾਸ਼ੀਆਂ ਕਾਹਦੀਆਂ ਲੈਂਦਾ ਤੂੰ, ਤੇਰਾ ਤਾਂ ਨਹੀਂ ਸੀਗਾ ਉਹ, ਤੂੰ ਤਾਂ ਸਾਡੇ ਭੇਟ ਕਰ ਗਿਆ, ਹੁਣ ਸਾਡੀ ਮਰਜ਼ੀ ਆ ਅਸੀਂ ਕਿਸੇ ਨੂੰ ਦੇਈਏ ਨਾ ਦੇਈਏ, ਸਾਨੂੰ ਤਾਂ ਉਹਦੀ ਲੋੜ ਨਹੀਂ ਸੀ, ਲੋੜਵੰਦ ਆ ਕੇ ਲਏ ਆ, ਤੂੰ ਵਿਚਾਲੇ ਵਿਚਾਲੇ ਕਿਹੜੀ ਗੱਲ ਤੋਂ ਔਖਾ। ਐਵੇਂ ਜਿਵੇਂ ਬਾਬਾ ਆਇਆ ਸਿੰਘ ਜੀ, ਆਪ ਜੀ ਦੇ ਆਸ਼ਰਮ ਤੇ ਬਹੁਤ ਸਾਰੀਆਂ ਗਊਆਂ ਸੀ। ਪਠਾਣਾਂ ਨੇ ਰਾਤ ਨੂੰ ਆ ਕੇ ਗਊਆਂ ਚੋਰੀ ਕਰ ਲਈਆਂ। ਬਲੋਚਿਸਤਾਨ ਦੇ ਬਲੋਚ ਸੀ। ਜਦੋਂ ਗਊਆਂ ਹੱਕ ਕੇ ਲਈ ਜਾਂਦੇ ਨੇ ਤਾਂ ਫੌਜੀਆਂ ਨੇ ਪਛਾਣ ਲਿਆ ਵੀ ਇਹ ਤਾਂ ਡੇਰੇ ਦੇ ਗਊਆਂ ਲਈ ਜਾਂਦੇ, ਉਹਨਾਂ ਨੇ ਫੜ ਲਿਆ। ਉਹ ਫੜੇ ਹੋਏ ਚੋਰ ਮੁਸ਼ਕਾਂ ਬੰਨ੍ਹ ਕੇ ਸਮੇਤ ਗਊਆਂ ਦੇ ਲਿਆਏ। ਇਧਰਲੇ ਪਾਸੇ ਬਾਬਾ ਜੀ ਨੂੰ ਦੱਸਿਆ ਅੰਮ੍ਰਿਤ ਵੇਲੇ ਵੀ ਮਹਾਰਾਜ ਅੱਜ ਲੰਗਰ ਦੇ ਵਿੱਚ ਦੁੱਧ ਕਾਹਦਾ ਪਾਈਏ, ਗਊਆਂ ਤਾਂ ਚੋਰ ਲੈ ਗਏ ਸਾਰੀਆਂ ਹੀ। ਕਹਿੰਦੇ ਫੇਰ ਕੁਛ ਬਚਿਆ? ਕਹਿੰਦੇ ਹਾਂ ਜੀ, ਕਟਰੂ ਬਛਰੂ ਬੜੇ ਨੇ। ਕਹਿੰਦੇ ਉਹਨਾਂ ਨੂੰ ਲੈ ਕੇ ਨਾ ਖੁਰਾ ਦੇਖ ਲਓ, ਮਗਰ ਮਗਰ ਲੈ ਜਾਓ, ਉਹ ਵਿਚਾਰੀਆਂ ਕੀ ਕਰਨਗੀਆਂ, ਇਹ ਵਿਚਾਰੇ ਕੀ ਕਰਨਗੇ, ਜਾਓ ਇਹਨਾਂ ਨੂੰ ਵੀ ਛੱਡਿਓ। ਤੇ ਉਸੇ ਤਰ੍ਹਾਂ ਨਾਲ ਜਾਂਦੇ, ਉਧਰ ਫੌਜੀਆਂ ਨੇ ਗਊਆਂ ਘੇਰ ਲਈਆਂ ਤੇ ਇੱਧਰੋਂ ਇਹ ਲਈ ਜਾਂਦੇ ਨੇ। ਅਖੀਰ ਡੇਰੇ ਫੇਰ ਆ ਗਏ, ਮੁੜ ਕੇ ਦੁੱਧ ਕੱਢਿਆ, ਲੰਗਰ 'ਚ ਵਰਤਿਆ, ਉਹਨਾਂ ਨੂੰ ਵੀ ਪਿਲਾਇਆ। ਬਾਬਾ ਜੀ ਕਹਿੰਦੇ ਇਹਨਾਂ ਨੂੰ ਕਿਉਂ ਨਾ ਕੁਛ, ਇਹ ਗਰੀਬ ਨੇ ਵਿਚਾਰੇ। ਉਸ ਵੇਲੇ ਪੁਲਿਸ ਨੂੰ ਜਦ ਪਤਾ ਲੱਗਿਆ, ਇੰਸਪੈਕਟਰ ਆਇਆ ਇਨਕੁਆਇਰੀ ਕਰਨ, ਕਹਿੰਦਾ ਬਾਬਾ ਜੀ ਤੁਹਾਡੇ ਡੇਰੇ ਦੀਆਂ ਗਊਆਂ ਕੌਣ ਲੈ ਗਿਆ, ਕਿਹਦੀਆਂ ਗਊਆਂ ਤੁਹਾਡੀਆਂ? ਕਹਿੰਦੇ ਨਾ ਭਾਈ ਸਾਡੀਆਂ ਤਾਂ ਹੈ। ਕਹਿੰਦੇ ਕਿਹਦੀਆਂ ਨੇ? ਕਹਿੰਦੇ ਇੱਥੇ ਬੰਦੇ ਬੰਨ੍ਹ ਜਾਂਦੇ ਨੇ, ਅਸੀਂ ਇਹਨਾਂ ਨੂੰ ਪੱਠੇ ਪਾਈ ਜਾਂਦੇ ਹਾਂ, ਦੁੱਧ ਸੰਗਤ ਨੂੰ ਪਿਲਾਈ ਜਾਂਦੇ ਹਾਂ, ਸਾਡੀ ਮਿਹਰ ਕਾਹਦੀ ਹੈ? ਇਹ ਉਹਨਾਂ ਨੂੰ ਪੁੱਛੋ ਜਿਹੜੇ ਬੰਨ੍ਹ ਕੇ ਜਾਂਦੇ, ਉਹਨਾਂ ਦੀਆਂ ਹੋਣੀਆਂ। ਕਹਿੰਦੇ ਬਾਬਾ ਜੀ ਇਹ ਚੋਰ ਨੇ ਜਿਹੜੇ ਲੈ ਗਏ ਤੁਹਾਡੇ, ਆਹ ਫੜੇ ਨੇ ਬੰਦੇ, ਆਹ ਚੋਰ ਨੇ। ਬਾਬਾ ਜੀ ਕਹਿੰਦੇ ਚੋਰ ਸਾਧ ਸਭ ਭਰਮ ਪਛਾਨੋ, ਸਾਨੂੰ ਤਾਂ ਵਾਹਿਗੁਰੂ ਤੇ ਬਿਨਾਂ ਦੀਂਹਦਾ ਨਹੀਂ ਦੂਆ ਕੋਈ, ਪਰਮੇਸ਼ਰ ਇਹ ਹੈ ਇੱਕੋ ਹੀ। ਇਹ ਲੋੜਵੰਦ ਸੀ ਭਾਈ, ਇਹ ਤਾਂ ਨਹੀਂ ਦੇ ਦਿਓ ਇਹਨਾਂ ਨੂੰ। ਉਹ ਪੁਲਿਸ ਕੀ ਕਰ ਸਕਦੀ ਹੈ ਜਦ ਮਦਈ ਨਹੀਂ ਕੁਛ ਕਰ ਰਿਹਾ।
ਉਸ ਵੇਲੇ ਗਊਆਂ ਛੱਡਤੀਆਂ। ਬਾਬਾ ਜੀ ਕਹਿੰਦੇ ਇਹਨਾਂ ਨੂੰ ਲੰਘਾਇਆ ਉਹ ਬਾਹਰ ਜਾ ਕੇ ਫੌਜ ਤੋਂ ਲੰਘਾਇਆ, ਨਾਲ ਸਿੰਘ ਭੇਜਦੇ ਗਊਆਂ ਲਈ ਜਾਂਦੇ। ਉੱਥੇ ਜਾ ਕੇ ਜਦੋਂ ਛੱਡਿਆ ਇਹ, ਉਹ ਸਾਰੇ ਪਠਾਨ ਬੈਠ ਕੇ ਇਕੱਠੇ ਹੋ ਗਏ। ਕਹਿੰਦੇ ਓਏ ਮੁਰਸ਼ਿਦ ਕਿੱਡਾ ਕਿੱਡਾ ਬੜਾ ਫਕੀਰ ਹੈ, ਦਰਵੇਸ਼ ਹੈ, ਖੌਰੇ ਆਪਾਂ ਇਹਨਾਂ ਦੀਆਂ ਗਊਆਂ ਲਿਜਾ ਕੇ ਬਚਾਂਗੇ ਕਿ ਮਰਾਂਗੇ? ਚਲੋ ਕਹਿੰਦੇ ਛੱਡ ਕੇ ਆਏ, ਵਾਪਸ ਫੇਰ ਛੱਡ ਗਏ। ਬਾਬਾ ਜੀ ਕਹਿੰਦੇ ਲੈ ਜਾਓ, ਕਹਿੰਦੇ ਨਹੀਂ ਅਸੀਂ ਨਹੀਂ ਲੈਣਾ। ਬਾਬਾ ਜੀ ਕਹਿੰਦੇ ਚੰਗਾ, ਇਹਨਾਂ ਨੂੰ ਵੀਹ ਵੀਹ ਸੇਰ ਚੌਲ ਚੌਲਾਂ ਦੀਆਂ ਪੰਡਾਂ ਬੰਨ੍ਹ ਦਿਓ, ਵਿਚਾਰੇ ਭੁੱਖੇ ਨੇ ਤੇ ਘਰ ਜਾ ਕੇ ਖਾ ਲੈਣਗੇ। ਸੋ ਇਹ ਦ੍ਰਿਸ਼ਟੀ ਹੁੰਦੀ ਹੈ ਬੇਲੋੜਿਆਂ ਦੀ। ਉਹ ਉਹ ਇਹ ਜੀਵਨ ਮੁਕਤਾਂ ਦੀ ਅਵਸਥਾ ਹੁੰਦੀ ਹੈ। ਗੁਰੂ ਗ੍ਰੰਥ ਸਾਹਿਬ ਦੇ ਵਿੱਚ ਐਸਾ ਫਰਮਾਨ ਆਉਂਦਾ, ਰੱਬ ਕੀ ਆਗਿਆ ਆਤਮ ਹੈ ਤਾਵੈ, ਜੀਵਨ ਮੁਕਤ ਸੋ ਕਹਾਵੈ। ਤੈਸਾ ਹਰਖ ਤੈਸਾ ਉਸ ਸੋਗ, ਸਦਾ ਆਨੰਦ ਤੈ ਨਾਹਿ ਵਿਯੋਗ। ਤੈਸਾ ਸਵਰਨ ਤੈਸੀ ਉਸ ਮਾਟੀ। ਸੋਨਾ ਤੇ ਮਿੱਟੀ, ਮਤਲਬ ਇਹ ਹੈ ਕਿ ਉਹਨਾਂ ਨੂੰ ਕੋਈ ਪਕੜ ਨਹੀਂ ਹੋਇਆ ਕਰਦੀ ਕਿਸੇ ਕਿਸਮ ਦੀ। ਬਾਬਾ ਆਤਰ ਸਿੰਘ ਜੀ ਮਸਤੂਆਣੇ ਵਾਲੇ, ਆਪ ਨੇ ਪਹਿਲਾਂ ਮਸਤੂਆਣਾ ਬਣਾਇਆ ਤੇ ਉਹਦੇ ਬਾਅਦ ਦਮਦਮੇ ਸਾਹਿਬ ਦੇ ਤਖਤ ਨੂੰ ਆਬਾਦ ਕਰਿਆ। ਉੱਥੇ ਆਪ ਆਬਾਦੀ ਕਰਦੇ ਨੇ, ਬੇਅੰਤ ਸੰਗਤਾਂ ਸੇਵਾ ਕਰਨ ਆਉਂਦੀਆਂ, ਸਰੋਵਰਾਂ ਦੇ ਕੰਮ ਚੱਲ ਰਹੇ ਨੇ, ਬਿਲਡਿੰਗਾਂ ਦੇ ਚੱਲ ਰਹੇ ਨੇ। ਇਹ ਜਿਹੜੀ ਕਮੇਟੀ ਸੀ ਸ਼੍ਰੋਮਣੀ ਕਮੇਟੀ, ਕਿਉਂਕਿ ਤਖਤ ਸੀ ਇਹਨਾਂ ਦਾ ਅਧਿਕਾਰ ਸੀ। ਬਾਬਾ ਜੀ ਨੂੰ ਜੋ ਵੀ ਕੋਈ ਭੇਟਾ ਦੇਈ ਜਾਇਆ ਕਰੇ, ਸੰਤ ਹਿਸਾਬ ਕਿਤਾਬ ਨਹੀਂ ਰੱਖਿਆ ਕਰਦੇ ਕੋਈ ਵੀ। ਜੇ ਕੋਈ ਕਹੇ ਸੰਤ ਹਿਸਾਬ ਰੱਖਣਗੇ, ਸੰਤ ਨਹੀਂ ਹਿਸਾਬ ਰੱਖਦੇ ਹੁੰਦੇ, ਉਹ ਤਾਂ ਜਿਹੜਾ ਆਉਂਦਾ ਉਹਨੂੰ ਪਰੇ ਪਰੇ ਧੱਕ ਦਿੰਦੇ ਨੇ ਤੇ ਲਓ ਭਾਈ ਇਹਨੂੰ ਕੱਟ ਹਿਸਾਬ ਦੁਨੀਆਦਾਰ ਰੱਖਦੇ ਨੇ। ਜੋ ਕੁਛ ਵੀ ਆਵੇ, ਬਸਤਰ ਆਉਣ ਕੋਈ ਆਉਣ, ਉਹਨਾਂ ਦਾ ਮੰਜਾ ਭੋਰੇ ਕੋਲ ਲਿਆ ਹੁੰਦਾ, ਭੋਰਾ ਬਣਾਇਆ ਸਿੰਘਾਂ ਨੇ, ਪਰ ਉਹਦੇ 'ਚ ਬੈਠਦੇ ਨਹੀਂ ਸੀ, ਬੈਠਦੇ ਇਕੱਠੇ ਹੋ ਰਹੇ ਸੀ। ਔਰ ਰੋਸ਼ਨਦਾਨ ਤੇ ਹੇਠਾਂ ਸਿੱਟੀ ਜਾਂਦੇ ਸੀ, ਮੰਜਾ ਪਿਆ ਸੀ, ਕੱਪੜਿਆਂ ਦੇ ਢੇਰ ਲੱਗ ਗਏ। ਜੋ ਵੀ ਮਾਇਆ ਆਵੇ ਮਾਇਆ ਸੁੱਟਦੇ, ਜੋ ਕੁਛ ਆਵੇ ਉਹਦੇ ਸਿੱਟਦੇ। ਕਮੇਟੀ ਆ ਗਈ, ਆ ਕੇ ਕਹਿਣ ਲੱਗੀ ਬਾਬਾ ਜੀ ਤੁਸੀਂ ਇੰਨੇ ਸਾਲ ਦੇ ਹੋ ਇੱਥੇ, ਇੰਨੀ ਉਗਰਾਹੀ ਤੁਹਾਡੇ ਕੋਲ ਆਉਂਦੀ ਹੈ, ਇਹ ਅਸੀਂ ਹਿਸਾਬ ਕਿਤਾਬ ਲੈਣਾ ਚਾਹੁੰਦੇ ਹਾਂ। ਕਹਿੰਦੇ ਭਾਈ ਅਸੀਂ ਤਾਂ ਹਿਸਾਬ ਧਰਮਰਾਜ ਨੂੰ ਨਹੀਂ ਦੇਣਾ, ਤੁਸੀਂ ਕੌਣ ਹੋ ਹਿਸਾਬ ਵਾਲੇ? ਹਿਸਾਬ ਕਾਹਦਾ ਹੈ, ਅਸੀਂ ਇੱਥੇ ਬੈਠੇ ਹਾਂ, ਆਹ ਦੇਖੋ ਆਹ ਇੱਕ ਚੋਲਾ ਪਾਇਆ ਹੋਇਆ ਸਾਡੇ, ਆਹ ਇੱਕ ਸ਼ਹਿਰ ਹੈ, ਆਹ ਇੱਕ ਸ਼ਹਿਰ ਸਾਡਾ ਸੁੱਕਦਾ ਹੈ, ਤਾਰ ਤੇ ਪਾਇਆ ਉਹ ਪਰਨਾ ਸੁੱਕਦਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਛਾ ਵੀ ਜਿਹੜੇ ਸੇਵਾਦਾਰ ਕੋਲੀਆਂ ਲੈ ਲਿਓ ਤੇ ਅਸੀਂ ਚੱਲੇ। ਕੋਈ ਵੀ ਪਕੜ ਨਹੀਂ ਮਨ ਦੇ ਅੰਦਰ। ਬਾਅਦ ਚ ਕਮੇਟੀਆਂ ਖੋਲ੍ਹੀਆਂ, ਬੇਅੰਤ ਚੀਜ਼ਾਂ ਬੇਅੰਤ ਚੀਜ਼ਾਂ ਉਹਦੇ ਚ ਪਈਆਂ, ਪਤਾ ਨਹੀਂ ਆਹ ਲਹਿਰੀ ਆਉਣੀ ਹੈ ਕਿ ਖਾ ਪੀ ਗਏ ਹੋਣੇ। ਸੋ ਇਸੇ ਤਰ੍ਹਾਂ ਮਹਾਰਾਜ ਜੀ ਨੇ ਜਦ ਦਵਲਾਨ ਬਣਾਇਆ, ਮੈਨੂੰ ਕਹਿਣ ਲੱਗੇ, ਮੈਂ ਜਲੰਧਰ ਤੋਂ ਆਇਆ, ਕਹਿੰਦੇ ਬਾਬਾ ਨੰਦ ਸਿੰਘ ਜੀ ਨੂੰ ਲਿਆ। ਬਾਬਾ ਨੰਦ ਸਿੰਘ ਜੀ ਇੱਕ ਸੌ ਅਠੱਤੀ ਸਾਲ ਦੇ ਹੋ ਕੇ ਸਰੀਰ ਛੱਡਿਆ ਉਹਨਾਂ ਨੇ, ਦਸਹਿਰੀ ਬਾਗ ਵਾਲੇ ਸੀ।
ਤੇ ਆਪ ਸਾਨੂੰ ਇਹ ਗੱਲ ਕਹੀ ਜਾਂਦੇ ਹੁੰਦੇ, ਜਾਂ ਮੈਂ ਪਟਿਆਲੇ ਹੁੰਦਾ, ਕਹਿੰਦੇ ਸਾਨੂੰ ਸ਼ਬਦ ਸੁਣਾ ਦਿਓ ਸ਼ਬਦ। ਕਹਿੰਦੇ ਪਹਿਲਾਂ ਅਸੀਂ ਸੁਣਿਆ ਸ਼ਬਦ ਬਾਬਾ ਰਾਮ ਸਿੰਘ ਜੀ ਤੋਂ ਨਾਮਧਾਰੀ, ਉਹ ਬਹੁਤ ਸਾਲ ਗੂੰਜਦਾ ਰਿਹਾ ਉਹ ਸ਼ਬਦ। ਫੇਰ ਅਸੀਂ ਸੁਣਿਆ ਬਾਬਾ ਅਤਰ ਸਿੰਘ ਜੀ ਮਸਤੋਂ ਵਾਲੇ ਵਾਲਿਆਂ। ਹੁਣ ਸਮਾਂ ਹੋ ਗਿਆ ਭਾਈ, ਹੁਣ ਸ਼ਬਦ ਉਹ ਮੱਧਮ ਪੈਂਦਾ ਜਾਂਦਾ ਸੀ, ਇੱਕ ਵਾਰੀ ਫੇਰ ਸੁਣਨਾ ਚਾਹੁੰਦੇ। ਅਸੀਂ ਬਾਬਾ ਜੀ ਨੂੰ ਜਾ ਕੇ, ਸਾਡੇ ਕੋਲ ਮਹਾਰਾਜ ਜੀ ਹਰ ਮਹੀਨੇ ਮੇਰੇ ਕੋਲ ਆਇਆ ਕਰਦੇ ਸੀ, ਤੇ ਜਦ ਦੀਵਾਨ ਹੋਇਆ ਮੈਂ ਜਾ ਕੇ ਲੈ ਆਇਆ। ਉਹ ਫੇਰ ਕਹਿ ਦਿਆ ਕਰਨ ਸ਼ਬਦ ਸੁਣਾ ਦਿਓ, ਮੇਰੀ ਸਮਝ ਨਾ ਪਵੇ ਵੀ ਇਹ ਸ਼ਬਦ ਕੀ ਕਹਿੰਦੇ ਨੇ, ਵੀ ਮਹਾਰਾਜ ਦੇ ਕੀਰਤਨ ਚ ਵੀ ਲੈ ਗਏ, ਅਜੇ ਵੀ ਕਹੀ ਜਾਂਦੇ। ਉਦੋਂ ਮਹਾਰਾਜ ਜੀ ਮੈਨੂੰ ਕਹਿਣ ਲੱਗੇ, ਕਹਿੰਦੇ ਤੁਸੀਂ ਪਟਿਆਲੇ ਜਾਓ, ਜਾ ਕੇ ਬਾਬਾ ਨੰਦ ਸਿੰਘ ਜੀ ਨੂੰ ਅੱਜ ਸਾਡੀ ਗੱਡੀ 'ਚ ਬਿਠਾ ਲਿਆ। ਜਦ ਮੈਂ ਅੱਗੇ ਗਿਆ ਤਾਂ ਬਾਬਾ ਨੰਦ ਸਿੰਘ ਜੀ ਤਿਆਰ ਖੜ੍ਹੇ ਨੇ, ਬਸਤਰ ਪਾਏ ਹੋਏ ਨੇ, ਬੀਬੀਆਂ ਜ਼ਿਆਦੇ ਉਹਨਾਂ ਦੇ ਦੁਆਲੇ ਰਹਿੰਦੀਆਂ ਸੀ, ਭਾਈ ਭੂਈ ਨਹੀਂ ਸੀ ਰੱਖਦੇ ਬਹੁਤੇ, ਬੀਬੀਆਂ ਹੀ ਬੀਬੀਆਂ ਹੁੰਦੀਆਂ ਆਲੇ ਦੁਆਲੇ, ਪ੍ਰਸ਼ਾਦਾ ਛਕਾਉਣ, ਬਸਤਰ ਧੋਣ, ਨਲਾਉਣ ਧੋਣ। ਬਿਰਧ ਸੀਗੇ ਤੇ ਇਹਨਾਂ ਦਾ ਦਿਲ ਕੁਛ ਨਰਮ ਹੋਣ ਕਰਕੇ ਇਹ ਸੰਭਾਲ ਸਕਦੀ ਹੈ, ਭਾਈ ਅੱਕ ਜਾਂਦੇ ਨੇ। ਸੋ ਜਦੋਂ ਗੱਡੀ ਆਈ, ਗੱਡੀ ਦੇ ਵਿੱਚ ਮਹਾਰਾਜ ਨੇ ਕਦੇ ਬੀਬੀ ਬੈਠਣ ਨਹੀਂ ਸੀ ਦਿੱਤੀ, ਅਲਾਊਡ ਨਹੀਂ ਸੀ। ਬਾਬਾ ਜੀ ਕਹਿਣ ਲੱਗੇ ਲੈ ਗੱਡੀ ਆ ਗਈ, ਭਰ ਜਾਓ, ਬਹਿ ਜਾਓ, ਕਹਿੰਦੇ ਆਪਾਂ ਅੱਜ ਚੱਲਣਾ ਸਾਹਿਬ ਦੇ ਦਰਸ਼ਨ ਕਰਨ। ਉਹ ਇੰਨੇ ਬਹਿ ਗਏ, ਥਾਂ ਹੀ ਨਾ ਰਿਹਾ, ਮੈਂ ਖੜਾ ਰਹਿ ਗਿਆ। ਤੇ ਮੈਨੂੰ ਕਹਿੰਦੇ ਤੂੰ ਆ ਜਾ ਜੀ, ਮੈਂ ਆ ਜਾਊਂਗਾ, ਆਪੇ ਹੀ ਆ ਜਾਊਂਗਾ, ਕੋਈ ਨਾ ਕੋਈ ਪ੍ਰਬੰਧ ਕਰ। ਨਾ ਕਹਿੰਦੇ ਤੂੰ ਸਾਡੇ ਕੋਲ ਬਹਿ ਜਾ, ਇੱਥੇ ਮੂਹਰੇ ਆ ਜਾ। ਮੈਂ ਮੂਹਰੇ ਆ ਕੇ ਮੈਂ, ਮੈਨੂੰ ਪਤਾ ਸੀ ਬੈਠਣ ਨੂੰ ਥਾਂ ਤਾਂ ਹੈ ਨਹੀਂ, ਮੂਹਰੇ ਕਹੀ ਜਾਂਦੇ, ਕਹਿੰਦੇ ਇੱਥੇ ਬਹਿ ਜਾ ਸਾਡੇ ਬਰਾਬਰ। ਜਦ ਮੈਂ ਉੱਥੇ ਲੈ ਕੇ ਗਿਆ ਤਾਂ ਮਹਾਰਾਜ ਜੀ ਬਾਹਰ ਆ ਗਏ। ਬਾਹਰ ਆ ਕੇ ਆਸ਼ਰਮ ਤੇ ਬਾਹਰ ਕਹਿਣ ਲੱਗੇ, ਬਾਬਾ ਜੀ ਤੁਸੀਂ ਚਰਨ ਚਰਨ ਨਹੀਂ ਧਰਨੇ ਇਹਦੇ ਵਿੱਚ, ਸਾਡੀ ਪਿੱਠ ਤੇ ਸਵਾਰ ਹੋ। ਕਿੰਨੀ ਨਿਮਰਤਾ ਹੱਥੋਂ ਜ਼ਿਆਦੇ। ਬਾਬਾ ਆਨੰਦ ਸਿੰਘ ਜੀ ਦੇ ਨੇਤਰਾਂ 'ਚ ਜਲ ਆ ਗਿਆ। ਗੱਲ ਸੁਣ, ਕਹਿੰਦਾ ਇੰਨਾ ਨੀਵਾਂ ਹੋ ਕੇ ਤਾਂ ਕਹਿੰਦੇ ਗੁਰੂ ਨਾਨਕ ਦਾ ਘਰ ਲੁੱਟ ਲਿਆ। ਆਹੀ ਨੀਵਾਂ ਪੁਣਾ ਹੈ ਤੇਰੇ 'ਚ, ਜਿਹਦੇ ਕਰਕੇ ਤੈਂ ਗੁਰੂ ਨਾਨਕ ਨੂੰ ਲੁੱਟ ਲਿਆ। ਕਹਿੰਦਾ ਹੁਣ ਮੈਨੂੰ ਫੱਕਰ ਨੂੰ ਵੀ ਲੁੱਟ ਲਿਆ। ਤੇ ਉਸ ਵੇਲੇ ਅੰਦਰ ਆ ਗਏ ਮਹਾਰਾਜ ਜੀ, ਆਪ ਆਪਣੇ ਦਸਤੇ ਮੁਬਾਰਕ ਦੇ ਨਾਲ ਆਪ ਦੁੱਧ ਪਿਲਾਉਣ ਲੱਗੇ ਸਾਰੀ ਸੰਗਤ ਨੂੰ, ਬੀਬੀਆਂ ਨੂੰ ਵੀ ਬੁਲਾ ਲਿਆ ਭੋਲੇ, ਤੇ ਸਾਰਿਆਂ ਨੂੰ ਪਿਲਾਉਂਦੇ ਨੇ। ਜਦੋਂ ਬਾਬਾ ਜੀ ਨੇ ਦੁੱਧ ਪੀਤਾ, ਅੱਧਾ ਬਚ ਗਿਆ। ਮਹਾਰਾਜ ਕਹਿੰਦੇ ਇਹ ਤਾਂ ਮੈਨੂੰ ਦੇ ਦਿਓ ਜਿਹੜਾ ਅੱਧਾ ਬਚਿਆ ਹੋਇਆ, ਇਹ ਸਾਰਾ ਨਾ ਪੀਓ। ਇੰਨੀ ਨਿਮਰਤਾ ਦੇਖ ਕੇ ਬਾਬਾ ਜੀ ਦੇ ਹੰਝੂ ਚੱਲਣ ਲੱਗ ਗਏ। ਕਹਿੰਦੇ ਫਕਰ ਲੁੱਟ ਲਿਆ, ਫਕਰ ਲੁੱਟ ਲਿਆ, ਇੱਕ ਸੌ ਵੀਹ ਸਾਲ ਦੀ ਕਮਾਈ ਲੁੱਟ ਲਈ। ਕਹਿੰਦਾ ਰਮਜ ਮਾਰੀ ਉਹਨਾਂ ਨੇ ਵੀ ਮੈਂ ਸਾਰਾ ਕੁਛ ਜਿਹੜਾ ਇੱਥੇ ਢੇਰੀ ਕਰ ਰਿਹਾ, ਸਾਰੀ ਜ਼ਿੰਦਗੀ ਦੀ ਕਮਾਈ। ਉਹਦੇ ਬਾਅਦ ਦੀਵਾਰ ਵਿੱਚ ਲੈ ਗਏ ਅਸੀਂ।
ਤਖਤਪੋਸ਼ ਤੇ ਬਿਠਾ ਤੇ ਬਾਬਾ ਜੀ, ਬਾਬਾ ਨੰਦ ਸਿੰਘ ਜੀ। ਜਦੋਂ ਮਹਾਰਾਜ ਜੀ ਨੇ ਕੀਰਤਨ ਸ਼ੁਰੂ ਕਰਿਆ, ਸੁੱਤੇ ਭਾਗ ਜਾਗ ਪਏ ਮੇਰੇ, ਮੇਲਾ ਹੋ ਗਿਆ ਸਾਧੂਆਂ ਦਾ। ਬਾਬਾ ਜੀ ਨੂੰ ਝੁਣਝੁਣੀ ਆਈ, ਮੈਂ ਕਿਹਾ ਇਹ ਗਿਰ ਜਾਣਗੇ ਉਹ ਤੋਂ, ਸੰਭਲ ਨਾ ਹੋਵੇ ਉਹਨਾਂ ਤੇ, ਮੈਂ ਹੱਥ ਲਾਇਆ। ਫੇਰ ਦੂਜੀ ਵਾਰੀ ਆਈ, ਤੀਜੀ ਵਾਰੀ ਆਈ। ਜਦੋਂ ਉੱਥੋਂ ਉੱਠ ਕੇ ਦੀਵਾਨ ਤੋਂ ਆ ਗਏ ਤਾਂ ਮਹਾਰਾਜ ਜੀ ਸੀ, ਇੱਕ ਮੈਂ ਸੀਗਾ, ਇੱਕ ਬਾਬਾ ਜੀ ਸੀ, ਤਿੰਨੇ ਸੀ, ਚੌਥਾ ਬੰਦਾ ਕੋਲ ਕੋਈ ਨਹੀਂ ਸੀ। ਤਾਂ ਉੱਥੇ ਮਹਾਰਾਜ ਜੀ ਨੇ ਆਪਣੇ ਪਲੰਘ ਤੇ ਬਿਠਾ ਤਾ। ਉਹਨਾਂ ਨੇ ਸਾਰੀ ਜ਼ਿੰਦਗੀ 'ਚ ਛੱਤ ਥੱਲੇ ਨਹੀਂ ਸੀ ਕਦੇ ਪੈਰ ਰੱਖਿਆ। ਉੱਧਰ ਭੋਰੇ 'ਚ ਜਾ ਕੇ ਮਹਾਰਾਜ ਜੀ ਦੇ ਪਲੰਘ ਤੇ ਬਿਰਾਜਮਾਨ ਹੋ ਗਏ। ਤੇ ਮੈਂ ਕਿਹਾ ਬਾਬਾ ਜੀ ਤੁਸੀਂ ਇੰਨੀ ਤੁਹਾਨੂੰ ਝੁਣਝੁਣੀ ਕਿਉਂ ਆਈ? ਕਹਿੰਦੇ ਸ਼ਬਦ ਵਿੱਚ ਤੇ ਸਹਿ ਨਾ ਹੋਇਆ। ਅੱਜ ਮੈਨੂੰ ਕਹਿੰਦਾ ਮੇਰੀ ਭਾਵਨਾ ਪੂਰੀ ਹੋਈ ਹੈ। ਪਹਿਲਾ ਸ਼ਬਦ ਮੈਂ ਬਾਬਾ ਰਾਮ ਸਿੰਘ ਤੋਂ ਸੁਣਿਆ ਸੀ, ਬੜੀ ਦੇਰ ਮੇਰੇ ਅੰਦਰ ਰਿਹਾ। ਕਹਿੰਦੇ ਹੁਣ ਫੇਰ ਮੈਂ ਮਸਤੂਆਣੇ ਵਾਲੇ ਤੋਂ ਸੁਣਿਆ, ਹੁਣ ਕਹਿੰਦੇ ਅਸਮਾਨ 'ਚ ਤਾਂ ਸੁਣਦਾ ਸੀ, ਪਰ ਅਜੇ ਨਹੀਂ ਮੇਰੇ ਅੰਦਰ ਨਹੀਂ ਸੀ ਉਹਦਾ ਵਾਸਾ ਹੋਇਆ। ਕਹਿੰਦੇ ਅੱਜ ਹੋ ਗਿਆ, ਰੋਮ ਰੋਮ 'ਚ ਉਹ ਸ਼ਬਦ ਮੇਰੇ ਸਮਾ ਗਿਆ ਇਹਨਾਂ ਦਾ। ਹੁਣ ਮੇਰਾ ਜਿਹੜਾ ਅੰਤ ਦਾ ਸਮਾਂ ਹੈ, ਇਹ ਸ਼ਬਦ ਦੀ ਨਸ਼ੇ 'ਚ ਲੰਘੇਗਾ। ਉਸ ਵੇਲੇ ਮਹਾਰਾਜ ਜੀ ਬੈਠੇ ਨੇ, ਕਹਿੰਦੇ ਆਲੇ ਦੁਆਲੇ ਦੇਖਣ ਲੱਗੇ, ਛੱਤ ਵੱਲ ਦੇਖਣ ਲੱਗੇ, ਇੱਧਰ ਦੇਖਣ ਲੱਗੇ। ਕਹਿੰਦੇ ਆਹ ਤਾਂ ਬਹੁਤ ਸੋਹਣਾ ਥਾਂ ਬਣਾਇਆ ਤੁਸੀਂ। ਕਹਿੰਦੇ ਸਾਡੇ ਬੜਾ ਪਸੰਦ ਹੈ। ਮਹਾਰਾਜ ਕਹਿੰਦੇ ਫੇਰ ਮਹਾਰਾਜ ਕਿਰਪਾ ਕਰੋ। ਕਹਿੰਦੇ ਕਿਰਪਾ ਕਾਹਦੀ ਕਰਨੀ ਹੈ, ਹੁਣ ਤਾਂ ਅਸੀਂ ਤਾਂ ਇੱਥੇ ਹੀ ਰਿਹਾ ਕਰਾਂਗੇ, ਤੂੰ ਹੋਰ ਬਣਾ ਲਈ। ਕਹਿੰਦੇ ਹੁਣ ਨਹੀਂ ਅਸੀਂ ਜਾਣਾ ਕਿਤੇ ਵੀ, ਇੱਥੇ ਹੀ ਰਹਿਣਾ। ਤੇ ਮਹਾਰਾਜ ਜੀ ਉਸੇ ਵੇਲੇ ਨਮਸਕਾਰ ਕਰੀ, ਕਹਿੰਦੇ ਫਿਰ ਸਾਨੂੰ ਆਗਿਆ ਦਿਓ। ਮਹਾਰਾਜ ਜੀ ਬਾਹਰ ਆ ਗਏ। ਬਾਹਰ ਆਏ ਤਾਂ ਮੈਂ ਸਾਰੀ ਗੱਲ ਸੁਣ ਲਈ। ਮੈਂ ਕਿਹਾ ਤਾਂ ਲਬਲਾਨ ਦਾ ਆਸ਼ਰਮ ਜਿਹੜਾ ਹੈ, ਹੁਣ ਮਹਾਰਾਜ ਜੀ ਛੱਡ ਕੇ ਚਲੇ ਜਾਣ। ਉਸੇ ਵੇਲੇ ਮੈਨੂੰ ਕਹਿਣ ਲੱਗੇ ਵੀ ਉਹਨੂੰ ਕਹਿ ਬਾਬੂ ਜੀ ਨੂੰ, ਜਿਹੜੇ ਹੁਣੇ ਤੁਸੀਂ ਦਰਸ਼ਨ ਕਰਿਆ ਜਿਨ੍ਹਾਂ ਦੇ, ਕਹਿੰਦੇ ਤਿਆਰੀ ਕਰ ਲੈਣ, ਕੋਈ ਚੀਜ਼ ਨਹੀਂ ਚੱਕਣੀ ਕੋਈ, ਸਿਵਾਏ ਕਛਹਿਰੇ ਤੇ ਪਰਨੇ। ਬਸ ਸਵੇਰੇ ਆਪਾਂ ਇਸ਼ਨਾਨ ਕਰਨ ਵਾਸਤੇ ਜਿਹੜੀ ਚੀਜ਼ ਲੈਣੀ ਆ ਲੈ ਲਓ, ਬਾਕੀ ਸਾਰੀ ਐਵੇਂ ਜਿਵੇਂ ਇਹਨਾਂ ਦੇ ਨਾਲ ਜਿਹੜਾ ਸੇਵਾਦਾਰ ਹੈ, ਕੋਈ ਬੀਬੀ ਮੋਗੀ, ਉਹਨੂੰ ਸੰਭਾਲ ਦਿਓ ਵੀ ਲੈ ਭਾਈ ਸਾਹਿਬ ਤੇ ਅਸੀਂ ਚੱਲੇ। ਉਸ ਵੇਲੇ ਇੱਕ ਸੌ ਵੀਹ ਹੈ ਵਿੱਘੇ ਦਾ ਸੀ ਆਸ਼ਰਮ ਉਹ ਬਣਿਆ ਹੋਇਆ, ਹੁਣ ਤਾਂ ਦੋ ਸੌ ਦਾ ਹੋਣਾ। ਸੋ ਇਸ ਤਰ੍ਹਾਂ ਦੇ ਨਾਲ ਮਹਾਂਪੁਰਸ਼ਾਂ ਦੇ ਅੰਦਰ ਕੋਈ ਪਕੜ ਨਹੀਂ ਹੋਇਆ ਕਰਦੀ ਸਾਧ ਸੰਗਤ ਜੀ। ਉੱਤੋਂ ਦਿਸਦੇ ਨੇ ਵੀ ਇਹ ਫੜਿਆ ਹੋਇਆ ਕੰਮ ਕਰਾਉਂਦੇ ਨੇ, ਨਾ ਅੰਦਰੋਂ ਬਿਲਕੁਲ ਬੇਲਾਗ ਹੋ ਗਏ। ਤੈਸਾ ਸਵਰਨ ਤੈਸੀ ਉਸ ਮਾਟੀ, ਇਹ ਜੀਵਨ ਮੁਕਤ ਦੀ ਨਿਸ਼ਾਨੀ ਹੈ। ਜਦੋਂ ਇਹਨਾਂ ਦੀ ਮਹਿਮਾ ਬਹੁਤ ਫੈਲੀ, ਆਪ ਕਾਬਲ ਵੱਲ ਲੰਘ ਗਏ, ਬਾਦਸ਼ਾਹੀ ਮਸੀਤ ਚਲੇ ਗਏ। ਉੱਥੇ ਜੁਮੇ ਦੀ ਨਮਾਜ਼ ਪੜ੍ਹਦੇ ਸੀ, ਵਿੱਚ ਜਾ ਕੇ ਖੜ੍ਹੇ ਹੋ ਗਏ, ਇਕੱਲੇ ਹੀ ਕਛਹਿਰੇ ਪਾਏ ਹੋਏ, ਸਿਰ ਦੇ ਉੱਤੇ ਬੰਨੀਆਂ ਹੋਈਆਂ ਪੂਰੀਆਂ, ਤਿੰਨ ਜਣੇ ਸੀ। ਉਹ ਜਿਹੜਾ ਨਮਾਜ਼ੀ ਖੜਾ ਉਹਨੂੰ ਧੱਕਾ ਮਾਰਨ, ਜਿਹੜਾ ਖੜਾ ਧੱਕਾ ਮਾਰੀ ਜਾਣ, ਸਾਰੇ ਹਲਚਲ ਪੈ ਗਈ। ਬਾਦਸ਼ਾਹ ਵਿੱਚ ਨਮਾਜ਼ ਪੜ੍ਹਦੇ ਆ। ਇਹ ਨਮਾਜ਼ ਕਜ਼ਾ ਹੋਣ ਤੋਂ ਡਰਦੇ ਬੋਲਦੇ ਨਹੀਂ। ਜਦੋਂ ਨਮਾਜ਼ ਪੜ੍ਹ ਹਟੇ ਸਾਰੇ ਦੁਆਲੇ ਹੋ ਗਏ ਇਹਨਾਂ ਦੇ, ਕਹਿਣ ਲੱਗੇ ਤੁਸੀਂ ਨਮਾਜ਼ ਕਜ਼ਾ ਕਰੀ ਆ, ਤੁਸੀਂ ਕੌਣ ਹੋ? ਇਹਦੇ ਨੂੰ ਅਫਗਾਨਿਸਤਾਨ ਦਾ ਬਾਦਸ਼ਾਹ ਵੀ ਆ ਗਿਆ ਤੇ ਗੱਲ ਸੁਣਨ ਲੱਗ ਗਿਆ। ਤੇ ਬਾਬਾ ਜੀ ਕਹਿਣ ਲੱਗੇ ਅਸੀਂ, ਮੈਂ ਕਹਿੰਦੇ ਖੁਦਾ। ਕਹਿੰਦੇ ਆਹ ਕੌਣ ਹੈ? ਕਹਿੰਦੇ ਮੁਹੰਮਦ। ਆਹ ਤੀਸਰਾ ਕੌਣ ਹੈ? ਕਹਿੰਦੇ ਰਸੂਲ। ਹੈਰਾਨ ਹੋ ਗਏ ਵੀ ਇਹ ਕਹਿੰਦੇ ਬਾਹਰੋਂ ਕਾਬਰ ਨੇ। ਉਹ ਬਾਦਸ਼ਾਹ ਨੇ ਕਿਹਾ ਵੀ ਨਹੀਂ ਨਹੀਂ ਕੋਈ ਰਮਜ ਵਾਲੇ ਬੰਦੇ ਆ, ਪੁੱਛੋ। ਕਹਿੰਦੇ ਤੁਸੀਂ ਧੱਕੇ ਕਿਉਂ ਦਿੱਤੇ? ਕਹਿੰਦੇ ਨਮਾਜ਼ ਨਹੀਂ ਸੀ ਪੜ੍ਹਦੇ। ਕਹਿੰਦੇ ਨਮਾਜ਼ ਮੇਰੀ ਪੜ੍ਹਦੇ ਨਹੀਂ ਸੀ, ਕਹਿੰਦੇ ਪਖੰਡ ਕਰਦੇ ਸੀ, ਫਲਾਣੇ ਤੋਂ ਨਹੀਂ ਸੀ ਤੇਰੀ ਸੁਰਤ ਫਿਰਦੀ। ਉਹ ਜਿੰਨਿਆਂ ਨੂੰ ਧੱਕੇ ਮਾਰਦੇ, ਕਹਿੰਦੇ ਤੁਹਾਡੀ ਵੀ ਫਿਰਦੀ ਸੀ। ਬਾਦਸ਼ਾਹ ਨੂੰ ਵੀ ਦੱਸਤਾ। ਬਾਦਸ਼ਾਹ ਨੇ ਸਿਜਦਾ ਕਰਦਾ ਵੀ ਕੋਈ ਵਲੀ ਅੱਲਾ ਆ ਗਿਆ, ਅੰਦਰ ਲੈ ਗਿਆ, ਮਹਿਲਾਂ 'ਚ ਜਾ ਕੇ ਨਿਵਾਸ ਕਰਾਤਾ। ਉਸ ਦਿਨ ਤੋਂ ਇਹਨਾਂ ਦਾ ਨਾਂ ਖੁਦਾ ਸਿੰਘ ਪੈ ਗਿਆ। ਫੇਰ ਮੁਲਾਨਿਆਂ ਨੇ ਕਿਹਾ ਵੀ ਇਹਦੇ ਮਜ਼ਹਬ ਦਾ ਤਾਂ ਪਤਾ ਕਰੋ ਵੀ ਹੈ ਕੌਣ, ਇਹ ਹਿੰਦੂ ਹੈ ਕੌਣ ਹੈ। ਉਸ ਵੇਲੇ ਉਹਨਾਂ ਨੇ ਕਿਹਾ ਵੀ ਖਾਣਾ ਅੱਜ ਇਕੱਠੇ ਖਾਣਾ ਸਾਰਿਆਂ ਨੇ। ਬਾਦਸ਼ਾਹ ਨੂੰ ਕਹਿਤਾ ਵੀ ਦਰਵੇਸ਼ ਵੀ ਵਿੱਚ ਖਾਣਾ ਖਾਣ। ਉਹਨਾਂ ਨੇ ਗਊ ਬਣਾਤੀ ਵੀ ਜੇ ਖਾਊਗਾ ਤਾਂ ਇਹ ਇਸਲਾਮ ਵਾਲਾ, ਨਹੀਂ ਖਾਊਗਾ ਤਾਂ ਕਹਿੰਦੇ ਪਤਾ ਲੱਗ ਜੂ ਹਿੰਦੂ ਹੈ। ਬਾਬਾ ਜੀ ਨੇ ਕਤੂਰੇ ਲੈ ਲਏ ਕਾਫੀ ਸਾਰੇ, ਕੱਛਾਂ 'ਚ ਲੈ ਲਏ, ਸਾਰਿਆਂ ਨੇ ਦੋ ਦੋ ਤਿੰਨ ਤਿੰਨ ਫੜ ਲਏ, ਚੌਂ ਚੌਂ ਕਰਦੇ ਜਦ ਉੱਥੇ ਜਿੱਥੇ ਰੋਟੀ ਖਾਂਦੇ ਜਾ ਕੇ ਉੱਤੇ ਛੱਡਤੇ ਸਾਰਿਆਂ ਨੂੰ। ਉਹ ਨੱਠ ਨੱਠ ਕੇ ਹਰੇਕ ਮੂੰਹ ਪਾਤਾ ਉਹਨਾਂ ਨੇ ਕੁੱਤਿਆਂ ਨੇ। ਉਹ ਕਹਿੰਦੇ ਜੀ ਇਹ ਤਾਂ ਸਾਰਾ ਹੀ ਝੂਠਾ ਹੋ ਗਿਆ। ਕਹਿੰਦੇ ਆਓ ਖਾਈਏ, ਖੁਦਾ ਦੇ ਹੀ ਨੇ, ਇਹਦਾ 'ਚ ਇਹ ਵੀ ਮੇਰਾ ਹੀ ਰੂਪ ਨੇ। ਸੋ ਉਸ ਵੇਲੇ ਰਮਜ ਨੂੰ ਸਮਝ ਗਏ ਵੀ ਦਰਵੇਸ਼ ਦੇ ਨਾਲ ਐਸੀ ਗੱਲ ਨਹੀਂ ਕਰਨੀ। ਉਹਨਾਂ ਨੇ ਫਿਰ ਹੁਕਮ ਕਰ ਦਿੱਤਾ ਵੀ ਜਿੱਥੇ ਜੀ ਕਰਦਾ ਫਿਰ ਇਹ ਦਸ ਸਾਲ ਫਿਰ ਟਰਕੀ ਤੱਕ ਇਹਨਾਂ ਨੇ ਅਰਬ ਕੰਟਰੀਆਂ 'ਚ ਪ੍ਰਚਾਰ ਕਰਿਆ। ਉਹ ਤੇ ਬਾਅਦ ਇੱਧਰ ਆ ਗਏ ਵਾਪਸ। ਬੜੀ ਕਰਨੀ ਕਮਾਈ ਫੈਲ ਗਈ ਤੇ ਪਟਿਆਲੇ ਨੇ ਅੱਜ ਆਪ ਗੁਰੂ ਗ੍ਰੰਥ ਸਾਹਿਬ ਦੀ ਕਥਾ ਕਰ ਰਹੇ। ਉਸ ਵੇਲੇ ਇੱਕ ਸੰਤ ਰਹਿੰਦਾ ਸੀ ਉੱਥੇ ਜਿਹਦਾ ਨਾਮ ਮੈਨੀ ਰਾਮ ਸੀ, ਮੈਂ ਰੰਗਾ ਕਹਿੰਦੇ ਸੀ। ਇਹ ਉੱਠ ਕੇ ਖੜਾ ਹੋ ਗਿਆ, ਕਹਿੰਦਾ ਬਾਬਾ ਜੀ ਮੈਂ ਮੈਨੂੰ ਇੱਕ ਕਥਾ ਸੁਣਾਓ, ਜੀਵਨ ਮੁਕਤ ਦੇ ਲੱਛਣ ਦੱਸੋ ਕੀ ਨੇ, ਉਹਨਾਂ ਦੀ ਕਥਾ ਮੈਂ ਸੁਣਨੀ ਚਾਹੁੰਦਾ।
ਉਸ ਵੇਲੇ ਆਪ ਨੇ ਕਥਾ ਸਰਵਣ ਕਰਾਈ ਵੀ ਜਿਹੜੇ ਰੀਅਲਾਈਜ਼ ਸੋਲ ਹੁੰਦੇ ਨੇ, ਜਿਹੜੇ ਪਰਮੇਸ਼ਰ ਦੇ ਪਿਆਰੇ ਹੁੰਦੇ ਨੇ, ਉਹਨਾਂ ਦੀ ਬਿਰਤੀ ਜਿਹੜੀ ਹੈ ਸਮਾਨ ਹੋਇਆ ਕਰਦੀ ਹੈ, ਦ્વੈਤ ਨਹੀਂ ਹੋਇਆ ਕਰਦੀ, ਨਾ ਕੋਈ ਆਪਣਾ ਹੁੰਦਾ ਨਾ ਕੋਈ ਬੇਗਾਨਾ ਹੁੰਦਾ। ਭਾਵਨਾ ਦੇ ਨਾਲ ਉਹਨਾਂ ਦੇ ਨਾਲ ਕੋਈ ਪਿਆਰ ਕਰਦਾ ਹੈ, ਪਿਆਰ ਦਾ ਫਲ ਲੈ ਲੈਂਦਾ, ਕੋਈ ਦ્વੈਤ ਕਰਦਾ, ਦ્વੈਤ ਦਾ ਲੈ ਲੈਂਦਾ। ਜਿਉਂ ਕਰ ਨਿਰਮਲ ਆਰਸੀ ਜਗ ਦੇਖਣ ਵਾਲਾ, ਜੇ ਮੂੰਹ ਕਰ ਪਾਲੀਐ ਤੇ ਹੋਵੇ ਕੱਲ। ਆਈ ਦੀ ਉਹਨਾਂ ਨੂੰ ਕੋਈ ਖੁਸ਼ੀ ਨਹੀਂ ਆਉਂਦੀ, ਗਈ ਦੀ ਕੋਈ ਕਮੀ ਨਹੀਂ ਆਉਂਦੀ। ਤੇ ਉਹਨਾਂ ਦੀ ਨਿਗਾਹ ਦੇ ਵਿੱਚ ਸੋਨਾ ਮਿੱਟੀ ਇੱਕੋ ਹੁੰਦਾ। ਇਸ ਤਰ੍ਹਾਂ ਗੁਰੂ ਨੌਵੇਂ ਪਾਤਸ਼ਾਹ ਮਹਾਰਾਜ ਨੇ ਫਰਮਾਨ ਕੀਤਾ।
ਸੋਨੇ ਤੇ
ਇੱਕ ਵਜਾ।